ਗੁਰਬਾਣੀ ਦਾ ਪੰਚਮ ਪਾਤਸ਼ਾਹ ਦਾ ਉਹ ਕਥਨ ਯਾਦ ਆ ਜਾਂਦਾ ਹੈ ਜਦੋਂ ਅਸੀਂ ਖੁਸ਼ੀ ਮਨਾਉਂਦੇ ਹਾਂ। ਖੂਹ ਦੇ ਤਲੇ ਦੀ ਮੁਰੰਮਤ ਕਰਨੀ ਸੀ ਔਰ ਇੱਕ ਮਿਸਤਰੀ ਨੂੰ ਕੁਰਸੀ ਵਿੱਚ ਬਿਠਾ ਕੇ ਰੱਸੇ ਨਾਲ ਖੂਹ 'ਚ ਲਮਕਾਇਆ, ਰੱਸਾ ਬੰਨ੍ਹ ਦਿੱਤਾ ਮੌਣ ਤੇ। ਕੁਰਸੀ ਵੀ ਕਮਜ਼ੋਰ ਹੈ, ਕਦੀ ਵੀ ਟੁੱਟ ਸਕਦੀ ਹੈ। ਤੇ ਖੂਹ ਦੇ ਤਲੇ ਵਿੱਚ ਜਾ ਕੇ ਉਹ ਜਿਹੜਾ ਮਿਸਤਰੀ ਹੈ ਦੇਖਦਾ ਹੈ ਮੌਣ ਵੱਲ ਨੂੰ ਇੱਕ ਚੂਹਾ ਆਇਆ, ਚੂਹੇ ਨੇ ਰੱਸੇ ਨੂੰ ਕੱਟਣਾ ਸ਼ੁਰੂ ਕਰ ਦਿੱਤਾ। ਇੱਕ ਕੁਰਸੀ ਵੀ ਕਮਜ਼ੋਰ, ਉੱਪਰੋਂ ਚੂਹਾ ਵੀ ਜਿਹੜਾ ਮੌਣ ਦੇ ਉੱਪਰ ਲੰਘ ਰਹੇ ਰੱਸੇ ਨੂੰ ਕੱਟ ਰਿਹਾ ਹੈ, ਜਿਸ ਰੱਸੇ ਨਾਲ ਲਮਕ ਰਿਹਾ ਉਹ। ਪਰ ਲਮਕਿਆ ਹੋਇਆ ਮਿਸਤਰੀ ਬੜਾ ਖੁਸ਼ ਹੈ, ਉਹਨੇ ਜੇਬ ਚੋਂ ਕੱਢੀ ਮਠਿਆਈ ਖੁਸ਼ੀ ਨਾਲ ਖਾ ਰਿਹਾ ਹੈ। ਉਹਨੂੰ ਆਪਣੀ ਮੌਤ ਦਾ ਅਹਿਸਾਸ ਨਹੀਂ, ਮੈਂ ਖੂਹ 'ਚ ਗਰਕ ਹੋ ਰਿਹਾ, ਉਹ ਖੁਸ਼ੀ ਵਿੱਚ ਮਠਿਆਈ ਖਾ ਰਿਹਾ ਹੈ। ਅਨਦਿਨ ਮੂਸਾ ਲਾਜ ਟੁਕਾਈ, ਗਿਰਤ ਕੂਪ ਮੈਂ ਖਾਹੀ ਮਿਠਾਈ। ਖੂਹ ਵਿੱਚ ਡਿੱਗ ਰਿਹਾ ਔਰ ਮਠਿਆਈ ਖਾ ਰਿਹਾ ਉਹ। ਇਹ ਹਾਲਤ ਸਾਡੀ ਕੌਮ ਦੀ ਹੈ। ਹਜ਼ਾਰ ਮੁਸੀਬਤਾਂ ਨੇ ਸਾਨੂੰ ਚਾਰੋਂ ਤਰਫੋਂ ਘੇਰ ਰੱਖਿਆ ਹੈ, ਅਸੀਂ ਖੁਸ਼ੀ ਦੀ ਮਠਿਆਈ ਖਾ ਰਹੇ ਹਾਂ। ਸਿੱਖ ਕੌਮ ਦੇ ਵਿੱਚ ਕਿਹੜੀਆਂ-ਕਿਹੜੀਆਂ ਚੁਣੌਤੀਆਂ ਆ ਰਹੀਆਂ ਨੇ, ਕਿਹੜੇ-ਕਿਹੜੇ ਸਾਨੂੰ ਸਮੱਸਿਆਵਾਂ ਦਾ ਅੱਜ ਸਾਹਮਣਾ ਕਰਨਾ ਪੈਣਾ ਦੋ ਹਜ਼ਾਰ ਗਿਆਰਾਂ ਸੰਨ ਦੇ ਵਿੱਚ। ਅਨੇਕਾਂ ਨੇ, ਵੈਸੇ ਤੇ ਗਿਣਤੀ ਨਹੀਂ ਕੀਤੀ ਜਾ ਸਕਦੀ, ਪਰ ਕੁਝ ਖਾਸ-ਖਾਸ। ਸਭ ਤੋਂ ਵੱਡੀ ਸਾਡੇ ਵਿੱਚ ਜਾਤੀਵਾਦ ਦੀ ਸਮੱਸਿਆ ਜਿਹਨੇ ਸਾਨੂੰ ਵਿਛੋੜ ਰੱਖਿਆ ਹੈ, ਸਭ ਤੋਂ ਵੱਡੀ ਇਹ ਸਮੱਸਿਆ ਹੈ ਜਾਤੀਵਾਦ ਦੀ ਉਹ ਸਮੱਸਿਆ ਜਿਸ ਸਮੱਸਿਆ ਦੇ ਵਿੱਚ ਸਿੱਖ ਕੌਮ ਦੇ ਕਈ ਟੁਕੜੇ ਹੋਏ। ਗੁਰੂ ਨੇ ਇੱਕ ਕੀਤਾ ਸੀ, ਪਰ ਅਨੇਕਾਂ ਜਾਤਾਂ ਪਾਤਾਂ ਦੇ ਨਾਂ ਤੇ ਵੱਖੋ ਵੱਖਰੇ ਗੁਰਦੁਆਰੇ ਹੋ ਗਏ। ਇੱਕ ਟਾਊਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਗੁਰਦੁਆਰੇ ਹੋ ਗਏ। ਉਹਦੇ ਨਾਲ ਕੀ ਹੋਇਆ? ਸਿੱਖ ਸੰਗਤ ਵੰਡੀ ਗਈ, ਸਿੱਖ ਕੌਮ ਦੀ ਤਾਕਤ ਵੰਡੀ ਗਈ। ਜਾਤੀਵਾਦ ਦੀ ਪਹਿਲੀ ਸਮੱਸਿਆ ਹੈ। ਇਹਦਾ ਹੱਲ ਗੁਰਬਾਣੀ ਦੇ ਵਿੱਚ ਹੈ, ਏਕ ਪਿਤਾ ਇਸ ਏਕਸ ਕੇ ਹਮ ਬਾਰਕ। ਰੱਬ ਸਾਡਾ ਪਿਤਾ ਹੈ, ਅਸੀਂ ਉਹਦੀ ਔਲਾਦ ਹਾਂ ਤੇ ਧੀਆਂ ਪੁੱਤਰ ਊਚ ਨੀਚ ਨਹੀਂ ਹੋਇਆ ਕਰਦੇ। ਸਿੱਖੀ ਦਾ ਸਿਧਾਂਤ ਜਾਣੋ ਜੋਤ ਨਾ ਪੁੱਛੋ ਜਾਤੀ, ਅੱਗੇ ਜਾਤ ਨਾ ਹੈ। ਸਿੱਖੀ ਦਾ ਸਿਧਾਂਤ ਇਹ ਹੈ, ਸਤਿਗੁਰ ਮੇਰੀ ਜਾਤ ਗਵਾਈ, ਬਲਕਿ ਹਿੰਦੂ ਤੁਰਕ ਕੋ ਰਾਫਜ਼ੀ ਇਮਾਮ ਸਾਫੀ ਮਾਨਸ ਕੀ ਜਾਤ ਸਭੇ ਕੇ ਪਹਿਚਾਨਬੋ। ਜਾਤੀਵਾਦੀ ਇੱਕ ਸਮੱਸਿਆ ਜਿਹੜੀ ਅੱਜ ਸਾਡੀ ਸਿੱਖ ਕੌਮ 'ਚ ਹੈ, ਜਿਹਨੇ ਸਾਨੂੰ ਟੁਕੜੇ ਟੁਕੜੇ ਕੀਤਾ ਹੋਇਆ ਹੈ। ਇਸ ਸਮੱਸਿਆ ਦਾ ਹੱਲ ਜਿਸ ਦਿਨ ਅਸੀਂ ਗੁਰਬਾਣੀ ਮੁਤਾਬਕ ਚੱਲਾਂਗੇ, ਰੱਬ ਪਿਤਾ ਹੈ, ਅਸੀਂ ਉਹਦੀ ਔਲਾਦ ਹਾਂ, ਉਦੋਂ ਕੀ ਹੋਏਗਾ? ਉਦੋਂ ਫਿਰ ਭੈਣਾਂ ਭਰਾਵਾਂ ਵਿੱਚ ਵਿਤਕਰੇ ਨਹੀਂ ਖੜੇ ਹੋਣਗੇ। ਇਸ ਨਵੇਂ ਸਾਲ ਵਿੱਚ ਦੂਸਰੀ ਸਮੱਸਿਆ ਸਾਡੇ ਸਾਹਮਣੇ ਆ ਰਹੀ, ਆਰਥਿਕ ਸਮੱਸਿਆ। ਅਸੀਂ ਆਪਣੀ ਪ੍ਰਾਣਾਂ ਤੋਂ ਪਿਆਰੀ ਜਨਮ ਭੂਮੀ ਛੱਡ ਕੇ ਇਸ ਧਰਤੀ ਤੇ ਕਿਉਂ ਆਏ ਹਾਂ? ਪੈਸੇ ਦੀ ਖਾਤਰ ਆਏ ਹਾਂ। ਆਰਥਿਕ ਮਸਲਾ ਹੈ ਨਾ। ਜੇ ਸਾਡੇ ਲਈ ਪੈਸੇ ਦਾ ਪ੍ਰਬੰਧ ਉਸ ਦੇਸ਼ ਵਿੱਚ ਹੋ ਸਕਦਾ, ਅਸੀਂ ਆਪਣੇ ਦੇਸ਼ ਨੂੰ ਛੱਡ ਨਾ ਆਉਂਦੇ, ਗੁਰੂ ਪੀਰਾਂ ਦੀ ਧਰਤੀ ਛੱਡ ਨਾ ਆਉਂਦੇ।
ਆਰਥਿਕ ਸਮੱਸਿਆ ਇੰਨੀ ਵੱਡੀ ਖੜੀ ਹੋ ਗਈ ਕਿ ਕਿਸਾਨ ਦੇ ਸਿਰ ਤੇ ਕਰਜ਼ਿਆਂ ਦੇ ਬੋਝ ਥੱਲੇ ਕਿਸਾਨ ਦੱਬੇ ਹੋਏ ਨੇ। ਐਸੇ ਕਿਸਾਨ ਦੇਖੇ ਨੇ, ਤਿੰਨ ਤਿੰਨ ਧੀਆਂ ਕੋਠੇ ਜਿੱਡੀਆਂ ਕਰਜ਼ੇ ਵਿੱਚ ਦੱਬੇ ਹੋਏ ਤੇ ਜੰਗਲਾਂ ਵਿੱਚ ਜਾ ਜਾ ਦਰਖਤਾਂ ਨੂੰ ਲਟਕ ਕੇ ਫਾਂਸੀ ਲੈ ਰਹੇ ਨੇ। ਉਹ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ। ਇਹਦਾ ਵੀ ਹੱਲ ਸਾਡੇ ਕੋਲ ਗੁਰਬਾਣੀ ਦੇ ਵਿੱਚੋਂ ਹੈ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਦਸਵੰਧ ਪ੍ਰਥਾ ਜਿਹੜੀ ਹੈ ਸਿੱਖ ਕੌਮ ਦੀ, ਇਹਦਾ ਹੱਲ ਹੈ ਅਕਾਲ ਤਖਤ ਦੇ ਅਧੀਨ ਦਸਵੰਧ ਕਮੇਟੀਆਂ ਬਣਾ ਲਈਆਂ ਜਾਣ। ਹਰ ਸਿੱਖ ਪੂਰੀ ਇਮਾਨਦਾਰੀ ਦੇ ਨਾਲ ਦਸਵਾਂ ਹਿੱਸਾ ਕੱਢ ਉਹਨਾਂ ਦਸਵੰਧ ਕਮੇਟੀਆਂ 'ਚ ਜਮ੍ਹਾਂ ਕਰਾਏ ਤੇ ਛੇ ਮਹੀਨਿਆਂ 'ਚ ਅਰਬਾਂ ਰੁਪਇਆ ਇਕੱਠਾ ਹੋ ਸਕਦਾ ਹੈ, ਜਿਹਦੇ ਨਾਲ ਹਸਪੀਟਲ, ਕਾਲਜ, ਫੈਕਟਰੀਆਂ, ਕਾਰਖਾਨੇ, ਨਰਸਿੰਗ ਕਾਲਜ, ਇੰਜੀਨੀਅਰਿੰਗ ਕਾਲਜ ਆਦਿ ਸਾਰੇ ਖੋਲ੍ਹੇ ਜਾ ਸਕਦੇ ਨੇ। ਸਿੱਖ ਕੌਮ ਦਾ ਉਥਾਨ ਹੋ ਸਕਦਾ ਹੈ, ਬੇਰੁਜ਼ਗਾਰੀ ਵੀ ਖਤਮ ਹੋ ਜਾਏਗੀ, ਗਰੀਬੀ ਵੀ ਖਤਮ ਹੋ ਜਾਏਗੀ। ਗੁਰਬਾਣੀ ਨੇ ਨਾਲੋਂ ਨਾਲ ਸਿਧਾਂਤ ਦਿੱਤਾ ਹੈ, ਨਾਲੋਂ ਨਾਲ ਹੱਲ ਵੀ ਦਿੱਤਾ ਹੈ। ਰਾਜਨੀਤਿਕ ਸਮੱਸਿਆ ਬੜੀ ਵੱਡੀ ਸਾਡੇ ਸਾਹਮਣੇ ਹੈ, ਇੰਨੀ ਵੱਡੀ ਕਿ ਅੱਜ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਲੋਕ ਆ ਕੇ ਆਪਣੀਆਂ ਪੰਜਾਬ 'ਚ ਵੋਟਾਂ ਬਣਾ ਰਹੇ ਨੇ। ਕਿਸੇ ਸਮੇਂ ਅੱਜ ਉਹਨਾਂ ਦੇ ਐਮਐਲਏ ਖੜ ਰਹੇ ਨੇ, ਕੱਲ੍ਹ ਨੂੰ ਐਮਪੀ ਵੀ ਹੋ ਜਾਣਗੇ। ਇੱਕ ਸਮਾਂ ਐਸਾ ਆਏਗਾ ਪੰਜਾਬ ਦੇ ਵਿੱਚ ਸਿੱਖ ਚਾਹ ਕੇ ਵੀ ਗੱਠ ਜੋੜ ਵਾਲੀ ਸਰਕਾਰ ਦੇ ਵਿੱਚ ਵੀ ਸ਼ਾਮਲ ਨਹੀਂ ਹੋ ਸਕਣਗੇ, ਸਿੱਖ ਸਰਕਾਰ ਨਹੀਂ ਬਣਾ ਸਕਣਗੇ। ਕਿਉਂ? ਕਿਉਂਕਿ ਰਾਜਨੀਤਿਕ ਤੌਰ ਤੇ ਸਾਡੇ ਲੀਡਰ ਇੱਕ ਦੂਜੇ ਦੀ ਖਹਿਬਾਜ਼ੀ 'ਚ ਭਰੇ ਹੋਏ ਨੇ, ਇੱਕ ਦੂਜੇ ਦੀ ਲੱਤਾਂ ਖਿੱਚਣ ਵਾਲੇ ਨੇ, ਦਸਤਾਰਾਂ ਉਤਾਰਨ ਵਾਲੇ ਨੇ। ਸ਼ਾਹ ਮੁਹੰਮਦ ਨੇ ਜਿਹੜੀ ਗੱਲ ਪਹਿਲਾਂ ਕਹੀ ਸੀ ਅੱਜ ਵੀ ਉਹੀ ਸੱਚ ਹੈ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਸੇ ਫੌਜਾਂ ਭਾਰੀਆਂ ਨਹੀਂ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨਹੀਂ। ਆਦਮੀ ਸਣੇ ਗੋਲੀਆਂ ਨਾਲ ਉੱਡਣ, ਹਾਥੀ ਉੱਡਦੇ ਸਣੇ ਅੰਬਾਰੀਆਂ ਨਹੀਂ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨਹੀਂ। ਅਸੀਂ ਉੱਦਮ ਬਹੁਤ ਕਰਦੇ ਹਾਂ, ਇੱਕ ਲੀਡਰਸ਼ਿਪ ਤੋਂ ਬਿਨਾਂ ਅਸੀਂ ਖੇਰੂ ਖੇਰੂ ਹੋ ਜਾਂਦੇ ਹਾਂ। ਰਾਜਨੀਤਿਕ ਤੌਰ ਤੇ ਸਾਡੇ ਕੋਲ ਹੱਲ ਹੈ, ਸਾਡੇ ਕੋਲ ਗੁਰਬਾਣੀ ਦਾ ਆਸਰਾ, ਗੁਰਬਾਣੀ ਦੀ ਅਗਵਾਈ ਹੈ। ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਐਸਾ ਜਨ ਆ ਜਾਏ ਜਿਹੜਾ ਸਾਨੂੰ ਜੋੜੇ ਵਿਛੜਿਆਂ ਨੂੰ, ਐਸਾ ਸਾਡੇ ਕੋਲ ਆਗੂ ਹੋਵੇ, ਬੇਦਾਗ ਆਗੂ ਹੋਵੇ। ਇੱਕ ਸਮੱਸਿਆ ਸਾਡੀ ਪੰਜਾਬ ਦੀ ਧਰਤੀ ਸਿੱਖ ਕੌਮ ਦੇ ਵਿੱਚ ਭਰੂਣ ਹੱਤਿਆ ਵੀ ਆ ਗਈ ਹੈ, ਜਿਹੜੀ ਨਹੀਂ ਸੀ। ਭਰੂਣ ਹੱਤਿਆ ਐਸੀ ਕਿ ਹਜ਼ਾਰ ਲੜਕਿਆਂ ਦੇ ਵਿੱਚੋਂ ਹਜ਼ਾਰ ਲੜਕਿਆਂ ਦੇ ਪਿੱਛੇ ਸੱਤ ਸੌ ਤਰਾਨਵੇਂ ਲੜਕੀਆਂ ਜਿਹੜੀਆਂ ਉਹ ਰਹਿ ਚੁੱਕੀਆਂ ਨੇ। ਇਹ ਅਨੁਪਾਤ ਹੈ ਤੇ ਇਹਦਾ ਵੀ ਹੱਲ ਗੁਰਬਾਣੀ ਵਿੱਚ ਹੈ। ਸਿੱਖਾ, ਸਿੱਖ ਕੌਮ ਦੇ ਵਿੱਚ ਗੁਰੂ ਨੇ ਔਰਤ ਨੂੰ ਸਨਮਾਨ ਦਿੱਤਾ, ਸਤਿਕਾਰ ਦੇ ਕੇ ਇਹ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿਹੜੀ ਰਾਜਾ ਮਹਾਰਾਜਾ ਧਰਮੀਆਂ ਪੀਰਾਂ ਨੂੰ ਜਨਮ ਦੇਣ ਵਾਲੀ, ਉਹਦਾ ਸਤਿਕਾਰ ਕਰੀ, ਮੰਦਾ ਨਾ ਕਹੀਂ। ਤੇ ਸਾਡੇ ਪੰਜਾਬ ਦੀ ਧਰਤੀ ਤੇ ਭਰੂਣ ਹੱਤਿਆ ਜਿਹੜੀ ਸਾਫ਼ ਹੋ ਰਹੀ ਹੈ, ਸਾਡੇ ਕੋਲ ਗੁਰਬਾਣੀ ਦੀ ਸੇਧ ਹੈ, ਅਗਵਾਈ ਹੈ, ਔਰਤ ਦਾ ਸਨਮਾਨ ਹੈ। ਇੱਕ ਸਮੱਸਿਆ ਹੈ ਪੰਜਾਬ ਦੀ ਧਰਤੀ ਸਿੱਖ ਕੌਮ ਦੇ ਵਿੱਚ ਦਾਜ ਦੀ ਸਮੱਸਿਆ।
ਪੁਰਾਣੇ ਜ਼ਮਾਨੇ ਜਦੋਂ ਇੱਕ ਰਾਜੇ ਨੇ ਦੂਸਰੇ ਦੇਸ਼ ਤੇ ਹਮਲਾ ਕਰਨਾ ਹੁੰਦਾ ਸੀ, ਜੇ ਤੇ ਦੂਜੇ ਦੇਸ਼ ਦਾ ਰਾਜਾ ਤਕੜਾ ਹੈ ਉਹ ਤੇ ਮੂੰਹ ਭੰਨ ਦਿੰਦਾ ਸੀ, ਪਰ ਜੇ ਦੂਜੇ ਦੇਸ਼ ਦਾ ਰਾਜਾ ਕਮਜ਼ੋਰ ਹੁੰਦਾ ਸੀ, ਉਹਨੇ ਆਪਣੀਆਂ ਸੈਨਾਵਾਂ ਲੈ ਸੀਮਾ ਤੇ ਆ ਜਾਣਾ। ਸੀਮਾਵਾਂ ਤੇ ਆ ਕੇ ਤਕੜੇ ਰਾਜੇ ਨੂੰ ਧਨ ਦੌਲਤ ਦੇਣੀ, ਹੀਰੇ ਜਵਾਹਰਾਤ ਦੇਣੇ, ਟੈਕਸ ਵੀ ਦੇਣੇ, ਆਏ ਸਾਲ ਉਹਨਾਂ ਨੂੰ ਟੈਕਸ ਵੀ ਦੇਈ ਜਾਣਾ, ਇੱਥੋਂ ਤੱਕ ਧੀਆਂ ਆਦਿਕ ਦੇ ਡੋਲੇ ਵੀ ਦੇ ਦੇਣੇ। ਹੁਣ ਜਦੋਂ ਦੇਖਦੇ ਹਾਂ ਪੰਜਾਬ ਦੀ ਧਰਤੀ, ਹੁਣ ਬਰਾਤਾਂ ਚੜ੍ਹਦੀਆਂ ਨੇ, ਉਹ ਲੜਕਾ ਜਿਹਨੇ ਕਦੀ ਹੱਥ ਸੋਟੀ ਫੜ ਕੇ ਕੁੱਤੇ ਨੂੰ ਨਹੀਂ ਮਾਰਿਆ ਹੁੰਦਾ, ਉਹਦੇ ਹੱਥ ਕਿਰਪਾਨ ਫੜਾ ਕੇ ਘੋੜੇ ਤੇ ਬਿਠਾ, ਕਲਗੀ ਲਗਾ ਕੇ, ਬੈਂਡ ਬਾਜੇ ਵਜਾ ਕੇ, ਇਸ ਤਰ੍ਹਾਂ ਲੱਗਦਾ ਜਿਵੇਂ ਫੌਜ ਚੜ੍ਹਾਈ ਕਰ ਰਹੀ ਹੈ। ਤੇ ਧੀ ਵਾਲੇ ਉਹ ਵੀ ਵਿਚਾਰੇ ਪਿੰਡੋਂ ਬਾਹਰ-ਬਾਹਰ ਆ ਕੇ ਸਵਾਗਤ ਲਈ ਖੜੇ ਹੁੰਦੇ ਨੇ, ਛਾਪਾਂ, ਮੁੰਦੀਆਂ, ਬਸਤਰ ਆਦਿਕ। ਫਿਰ ਦਾਜ ਮੰਗਿਆ ਜਾਂਦਾ ਹੈ, ਬੱਚਿਆਂ ਦੀ, ਲੜਕਿਆਂ ਦੀ ਬੋਲੀ ਲਗਾਈ ਜਾਂਦੀ ਹੈ। ਇਸ ਦਾਜ ਦੀ ਲਾਹਨਤ ਨੇ ਸਿੱਖ ਕੌਮ ਨੂੰ ਤਹਿਸ ਨਹਿਸ ਕਰ ਦਿੱਤਾ ਹੈ। ਇਹੀ ਕਾਰਨ ਇਸ ਦਾਜ ਦੀ ਸਮੱਸਿਆ ਦਾ ਹੱਲ ਵੀ ਗੁਰਬਾਣੀ ਵਿੱਚ ਗੁਰੂ ਨੇ ਦੇ ਦਿੱਤਾ। ਸਿੱਖਾ ਦਾਜ ਉਹ ਦੇਈਂ ਜਿਹਦੇ ਨਾਲ ਪੱਤ ਢਕੀ ਜਾਏ, ਨਾਮ ਦੀ ਪੱਤ ਦੀ ਇੱਜ਼ਤ ਦਾ ਕੱਪੜਾ ਹੋਵੇ ਜਿਹੜਾ ਪੱਤ ਢਕੇ। ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵੋ ਦਾਨ ਮੈਂ ਦਾਜੋ, ਹਰ ਕੱਪੜੋ ਹਰ ਸ਼ੋਭਾ ਦੇਵੋ, ਜਿਤ ਸਬਰੈ ਮੇਰਾ ਕਾਜੋ, ਹਰ ਹਰ ਭਗਤੀ ਕਾਜ ਸੁਹੇਲਾ, ਗੁਰੂ ਸਤਿਗੁਰ ਦਾਨ ਦਿਵਾਇਆ, ਖੰਡ ਵਰ ਭੰਡ ਹਰ ਸ਼ੋਭਾ ਹੋਈ, ਇਹ ਦਾਨ ਨਾ ਰਲਿਆ ਰਲਾਇਆ। ਹੋਰ ਦਾ ਮਨਮੁਖ ਦਾਜ ਜੇ ਰੱਖ ਦਿਖਾਲੇ, ਸੋ ਕੂੜ ਅਹੰਕਾਰ ਕੱਚ ਪਾਜੋ, ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵੋ ਦਾਨ ਮੈਂ ਦਾਜੋ। ਇਹ ਵੀ ਸਾਡੇ ਸਾਹਮਣੇ ਸਮੱਸਿਆ ਦਾਜ ਦੀ, ਮੁੰਡਿਆਂ ਦੀ ਬੋਲੀ ਲਗਾਈ ਜਾ ਰਹੀ ਹੈ, ਲੜਕੀਆਂ ਦਾ ਦਾਜ ਦੇ ਕੇ ਪਿਓ ਸਾਰੀ ਜ਼ਿੰਦਗੀ ਲਈ ਕਰਜ਼ਾਈ ਹੋ ਜਾਂਦਾ ਹੈ, ਕਰਜ਼ੇ ਵਿੱਚ ਚਿੰਤਾ ਫਿਕਰਾਂ 'ਚ ਡੁੱਬ ਖਤਮ ਹੋ ਜਾਂਦਾ ਹੈ, ਖੁਦਕੁਸ਼ੀਆਂ ਕਰੀ ਜਾਂਦਾ ਹੈ। ਇੱਕ ਬਾਬਰ ਆਇਆ ਸੀ ਗੁਰੂ ਨਾਨਕ ਸਾਹਿਬ ਵੇਲੇ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਹੁਣ ਘਰ ਘਰ ਬਾਬਰ ਜੰਮਦੇ ਨੇ, ਘਰ ਘਰ ਪਾਪ ਦੀਆਂ ਬਰਾਤਾਂ ਲੈ ਕੇ ਚੜੇ ਹੋਏ ਨੇ। ਇਸ ਲਾਹਨਤ ਨੂੰ ਅਸੀਂ ਦੂਰ ਕਰ ਸਕਦੇ ਹਾਂ ਦਾਜ ਦਹੇਜ ਲੈਣ ਦੇਣ ਬੰਦ ਕਰਕੇ। ਇੱਕ ਸਭ ਤੋਂ ਵੱਡੀ ਹੋਰ ਸਮੱਸਿਆ ਸਿੱਖ ਕੌਮ ਵਿੱਚ ਪਤਿਤ ਪੁਣੇ ਦੀ ਹੈ, ਦਿਨੋਂ ਦਿਨ ਵੱਧ ਰਹੀ ਹੈ। ਪੰਜਾਬ ਦੀ ਧਰਤੀ ਅੱਸੀ ਤੋਂ ਲੈ ਕੇ ਨੱਬੇ ਪਰਸੈਂਟ ਤੱਕ ਸਿੱਖ ਬੱਚਿਆਂ ਦੇ ਸਿਰਾਂ ਤੇ ਕੇਸ ਨਹੀਂ ਹੈ, ਕੇਸਾਂ ਤੋਂ ਰਹਿਤ ਹੋ ਗਈ। ਇੱਕ ਸਮਾਂ ਸੀ ਕਿਸੇ ਸਿੱਖ ਦੇ ਬੱਚੇ ਨੇ ਕੇਸ ਕਟਾਣੇ ਤੇ ਸਾਡੇ ਬਜ਼ੁਰਗ ਇਹ ਨਹੀਂ ਸੀ ਆਖਦੇ ਕੇਸ ਕਟਾ ਲਏ ਨੇ, ਉਹ ਸ਼ਬਦ ਵਰਤਦੇ ਸੀ ਇਹਨੇ ਕੇਸ ਕਤਲ ਕਰਾ ਲਏ ਨੇ। ਕਤਲ ਹੁੰਦਾ ਮਾਰ ਦੇਣਾ। ਬੱਚਾ ਸਵੇਰੇ ਸਕੂਲ ਘਰੋਂ ਸਕੂਲ ਜਾਏ, ਦੁਪਹਿਰ ਨੂੰ ਘਰ ਵਾਪਸ ਨਾ ਆਏ, ਮਾਪਿਓ ਬੇਤਹਾਸ਼ਾ ਲੱਭਦੇ ਨੇ ਪੁੱਤਰ ਘਰ ਨਹੀਂ ਆਇਆ, ਬੇਤਹਾਸ਼ਾ ਲੱਭਦੇ ਨੇ। ਪਰ ਜਿਹਦਾ ਪੁੱਤਰ ਸਵੇਰੇ ਘਰੋਂ ਸਕੂਲ ਜਾਏ ਤੇ ਕਦੀ ਵੀ ਨਾ ਵਾਪਸ ਆਏ, ਉਸ ਮਾਪਿਓ ਦੇ ਦਿਲ ਤੇ ਕੀ ਬੀਤਦੀ ਹੋਏਗੀ?
ਸਿੱਖੀ ਪਰਿਵਾਰ ਦੇ ਵਿੱਚੋਂ ਜਦੋਂ ਕੋਈ ਬੱਚਾ ਕੇਸ ਕਟਾਉਂਦਾ ਹੈ, ਗੁਰੂ ਨਾਨਕ ਦੇ ਕਾਫਲੇ ਤੋਂ ਇੰਨੀ ਦੂਰ ਚਲਾ ਜਾਂਦਾ ਹੈ, ਦੁਬਾਰਾ ਸਿੱਖੀ ਕਾਫਲੇ 'ਚ ਆਉਣਾ ਔਖਾ ਹੋ ਜਾਂਦਾ ਹੈ। ਸ਼ਬਦ ਵਰਤ ਲਿਆ ਗਿਆ ਕੇਸ ਕਤਲ ਕਰਾਣੇ, ਭਾਵ ਇਸ ਬੱਚੇ ਦੀ ਗੁਰੂ ਨਾਨਕ ਦੇ ਘਰ 'ਚੋਂ ਅੱਜ ਮੌਤ ਹੋ ਗਈ ਹੈ। ਇਹਨੇ ਪਤਾ ਨਹੀਂ ਦੁਬਾਰਾ ਸਿੱਖੀ 'ਚ ਆਉਣਾ ਕਿ ਨਹੀਂ ਆਉਣਾ। ਪਤਿਤ ਪੁਣੇ ਦੀ ਸਮੱਸਿਆ, ਪਤਿਤ ਪੁਣੇ ਦੇ ਨਾਲ ਨਾਲ ਅਸੀਂ ਦਸਤਾਰਾਂ ਦੀ ਮੈਮੋਰੰਡਮ ਦੇ ਰਹੇ ਹਾਂ। ਇਹ ਸਾਡੇ ਕੋਲ ਬੜੀ ਵੱਡੀ ਸਮੱਸਿਆ ਹੈ, ਖਾਸ ਕਰ ਯੂਰਪੀਅਨ ਕੰਟਰੀਜ਼ ਦੇ ਵਿੱਚ, ਇਹਨਾਂ ਦੇਸ਼ਾਂ ਦੇ ਵਿੱਚ ਸਾਨੂੰ ਹੱਕ ਮੰਗਣੇ ਪੈ ਰਹੇ ਨੇ, ਮੈਮੋਰੰਡਮ ਦੇਣੇ ਪੈ ਰਹੇ ਨੇ, ਮੁਜ਼ਾਹਰੇ ਕਰਨੇ ਪੈ ਰਹੇ ਨੇ। ਦਸਤਾਰ ਸਾਡਾ ਧਾਰਮਿਕ ਚਿੰਨ੍ਹ ਹੈ, ਸਾਨੂੰ ਹੱਕ ਦਿੱਤਾ ਜਾਏ। ਬਦਕਿਸਮਤੀ ਜੇ ਕਿਤੇ ਫਰਾਂਸ ਦੀ ਗਵਰਨਮੈਂਟ ਸਾਡੇ ਸਿੱਖ ਇਲਾਕਿਆਂ ਦਾ ਸਰਵੇ ਕਰਨ ਲੱਗ ਜਾਏ, ਸਿੱਖ ਨੌਜਵਾਨਾਂ ਦਾ ਸਰਵੇ ਕਰਨ ਲੱਗ ਜਾਏ, ਤੇ ਉਹ ਗਵਰਨਮੈਂਟ ਕਹਿ ਦੇਗੀ ਕਿ ਤੁਹਾਡੇ ਬੱਚੇ ਤੇ ਦਸਤਾਰਾਂ ਸਜਾਉਂਦੇ ਹੀ ਨਹੀਂ, ਤੁਸੀਂ ਕਿਹੜੇ ਮੂੰਹ ਨਾਲ ਸਾਡੇ ਤੋਂ ਦਸਤਾਰ ਬੰਨਣ ਦਾ ਹੱਕ ਮੰਗ ਰਹੇ ਹੋ? ਤੁਹਾਡੇ ਬੱਚੇ ਤੇ ਸਜਾਉਣ ਨੂੰ ਤਿਆਰ ਨਹੀਂ ਦਸਤਾਰਾਂ। ਸਾਡੇ ਆਪਣੇ ਬੱਚਿਆਂ ਨੂੰ ਅਸੀਂ ਦਸਤਾਰਾਂ ਨਹੀਂ ਦੇ ਪਾਏ, ਅਸੀਂ ਦੂਜੇ ਤੋਂ ਦਸਤਾਰ ਬੰਨਣ ਦਾ ਹੱਕ ਕਿਵੇਂ ਮੰਗ ਸਕਦੇ ਹਾਂ? ਅਸੀਂ ਆਪਣੇ ਘਰ 'ਚ ਆਪ ਹੀ ਪੂਰੇ ਨਹੀਂ ਹਾਂ। ਹਾਲਾਂਕਿ ਗੁਰਮਤਿ ਨੇ ਬੜੀ ਵਧੀਆ ਸੇਧ ਦਿੱਤੀ, ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ, ਨਾ ਪਾਕ ਪਾਕ ਕਰ ਹਦੂਰ ਹਦੀਸਾ, ਸਾਬਤ ਸੂਰਤ ਦਸਤਾਰ ਸਿਰਾ। ਇਹਦੇ ਤੋਂ ਇਲਾਵਾ ਇੱਕ ਹੋਰ ਬੜੀ ਵੱਡੀ ਸਮੱਸਿਆ, ਬੜੀ ਵੱਡੀ ਚੁਣੌਤੀ ਹੈ ਸਿੱਖ ਕੌਮ ਸਾਹਮਣੇ, ਉਹ ਨੇ ਨਸ਼ੇ। ਘਰ ਘਰ ਨਸ਼ੇ ਹੋ ਗਏ। ਕਦੀ ਪੰਜਾਬ ਦੀ ਧਰਤੀ ਪੰਜ ਦਰਿਆ ਵਗਦੇ ਸੀ, ਹੁਣ ਛੇਵਾਂ ਵੀ ਦਰਿਆ ਵਗਣਾ ਸ਼ੁਰੂ ਹੋ ਗਿਆ। ਪੰਜ ਦਰਿਆ ਤੇ ਸੁੱਕਣੇ ਸ਼ੁਰੂ ਹੋ ਗਏ, ਛੇਵਾਂ ਸ਼ਰਾਬ ਦਾ ਦਰਿਆ ਵਗ ਰਿਹਾ ਹੈ, ਖੂਬ ਵੱਧ ਚੜ ਕੇ ਵਗ ਰਿਹਾ। ਜੇ ਸਾਰੇ ਪੰਜਾਬ ਦੀ ਸ਼ਰਾਬ ਇਕੱਠੀ ਕਰ ਲਈ ਜਾਏ ਤੇ ਜਨਮ ਲੈਣ ਵਾਲੇ ਬੱਚੇ ਤੋਂ ਲੈ ਕੇ ਮਰਨ ਕਿਨਾਰੇ ਪਏ ਬੁੱਢੇ ਤੱਕ ਦੇ ਹਿੱਸੇ ਸੱਤ ਸੱਤ ਬੋਤਲਾਂ ਆਉਂਦੀਆਂ ਨੇ। ਇੰਨਾ ਜ਼ਖੀਰਾ ਪੰਜਾਬ ਦੀ ਧਰਤੀ ਤੇ ਸ਼ਰਾਬ ਦਾ। ਇਹਦੇ ਤੋਂ ਇਲਾਵਾ ਅਫੀਮ, ਭੁੱਕੇ, ਡੋਡੇ ਆਦਿਕ ਹੋਰ ਜਿਹੜੇ ਨਸ਼ੇ ਉਹ ਵੱਖਰੇ ਨੇ। ਪੰਜਾਬ ਪੰਜਾਬ ਨੂੰ ਇਸ ਸ਼ਰਾਬ ਨੇ ਡੋਬ ਕੇ ਰੱਖ ਦਿੱਤਾ। ਬੱਚਿਆਂ ਨੂੰ ਤੇ ਅਸੀਂ ਕੀ ਨਸ਼ਿਆਂ ਤੋਂ ਰੋਕਣਾ ਸੀ, ਵੱਡੇ ਆਪ ਅਜੇ ਨਸ਼ੇ ਕਰ ਰਹੇ ਨੇ। ਅੱਗੇ ਸਮਾਂ ਸੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਸੀ, ਹੁਣ ਗੁਰਦਾਸ ਮਾਨ ਦੇ ਕਹਿਣ ਵਾਂਗੂ ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਹੁਣ ਘਰ ਘਰ ਬਣਨੀ ਸ਼ੁਰੂ ਹੋ ਗਈ ਹੈ। ਮਨੁੱਖਤਾ ਨੂੰ ਉਹਨਾਂ ਦਰਿਆਵਾਂ ਨੇ ਨਹੀਂ ਡੋਬਿਆ, ਖੂਹਾਂ ਤਲਾਬਾਂ ਨੇ ਨਹੀਂ ਡੋਬਿਆ, ਇਨਸਾਨੀਅਤ ਨੂੰ ਉਹਨਾਂ ਸਮੁੰਦਰਾਂ ਨੇ ਨਹੀਂ ਡੋਬਿਆ ਜਿੰਨਾ ਇਸ ਸ਼ਰਾਬ ਦੇ ਪਿਆਲੇ ਨੇ ਡੋਬ ਕੇ ਰੱਖ ਦਿੱਤਾ। ਤੇ ਸ਼ਰਾਬੀ ਆਦਮੀ ਦੀ ਹਾਲਤ ਬੋਤਲ ਵਰਗੀ ਹੁੰਦੀ ਹੈ, ਜਿਹਦਾ ਧੜ ਵੀ ਹੈ, ਬੋਤਲ ਦੀ ਗਰਦਨ ਵੀ ਹੈ, ਸਿਰ ਨਹੀਂ ਹੈ। ਇੱਕ ਨਸ਼ਈ ਸ਼ਰਾਬੀ ਦਾ ਧੜ ਵੀ ਹੈ, ਉਹਦੀ ਗਰਦਨ ਵੀ ਹੈ, ਸਿਰ ਉਹਦਾ ਵੀ ਨਹੀਂ ਹੈ। ਮੱਤ ਉਹਦੇ ਕੋਲ ਹੈ ਹੀ ਨਹੀਂ ਸੋਚਣ ਵਾਸਤੇ।
ਇਹਦੇ ਲਈ ਵੀ ਸਾਡੇ ਕੋਲ ਗੁਰਮਤਿ ਦਾ ਸਿਧਾਂਤ ਹੈ, ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ। ਦੇਖੀ ਤੇਰਾ ਸਿਰ ਗਵਾਚ ਜਾਏਗਾ, ਮਤ ਖਤਮ ਹੋ ਜਾਏਗੀ, ਤੈਨੂੰ ਆਪਣੇ ਬਗਾਨੇ ਧੀ ਮਾਂ ਭੈਣ ਦੀ ਸ਼ਰਮ ਲਿਹਾਜ਼ ਇੱਜ਼ਤ ਨਹੀਂ ਰਹੇਗੀ। ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ, ਖਸਮੋ ਧੱਕੇ ਖਾਏ, ਜਿਤ ਪੀਤੈ ਖਸਮ ਵਿਸਰੈ, ਦਰਗਹਿ ਮਿਲੈ ਸਜਾਏ, ਝੂਠਾ ਮਦ ਮੂਲ ਨਾ ਪੀਚਈ, ਜੇ ਕਾ ਪਾਰ ਵਸਾਏ। ਰੱਬ ਦੇ ਘਰੋਂ ਵੀ ਧੱਕੇ ਪੈਣੇ ਨੇ, ਇਸ ਕਰਕੇ ਝੂਠੇ ਨਸ਼ੇ ਦੇ ਨੇੜੇ ਨਾ ਜਾਈ। ਸਮੱਸਿਆ ਦਾ ਹੱਲ ਨਾਲੋਂ ਨਾਲ ਗੁਰਬਾਣੀ ਸਾਨੂੰ ਦੇ ਰਹੀ ਹੈ। ਨਸ਼ਿਆਂ ਦਾ ਬੜਾ ਵੱਡਾ ਜ਼ਖੀਰਾ ਹੈ, ਸਮੱਸਿਆ ਸਾਡੇ ਸਾਹਮਣੇ, ਇਹਦਾ ਹੱਲ ਗੁਰਬਾਣੀ ਦੇ ਵਿੱਚੋਂ ਮੈਂ ਸਿੱਖਾ, ਇਸ ਨਸ਼ੇ ਨੂੰ ਛੱਡ ਕੇ ਅੰਮ੍ਰਿਤ ਨਾਲ ਸਾਂਝ ਪਾ ਲਈ, ਅੰਮ੍ਰਿਤ ਛਕ ਲਈ, ਗੁਰੂ ਵਾਲਾ ਹੋ ਜਾਈ। ਇਹਦੇ ਤੋਂ ਇਲਾਵਾ ਸਾਡੇ ਸਾਡੇ ਸਾਹਮਣੇ ਸਮੱਸਿਆ ਡੇਰਾਵਾਦ ਸਮੱਸਿਆ ਬੜੀ ਵੱਡੀ, ਇੰਨੀ ਭਿਆਨਕ ਸਮੱਸਿਆ ਇਹ। ਕਦੀ ਦੇਖੋ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਮੇਂ ਤੱਕ, ਗੁਰੂ ਨਾਨਕ ਸਾਹਿਬ ਦੇ ਪਿਆਨੇ ਤੋਂ ਲੈ ਕੇ ਪੰਚਮ ਪਾਤਸ਼ਾਹ ਦੇ ਸਮੇਂ ਤੱਕ ਕਈ ਦਾਅਵੇਦਾਰ ਆਏ, ਅਸੀਂ ਗੁਰੂ ਨਾਨਕ ਦੀ ਗੱਦੀ ਤੇ ਬਹਿਣੇ, ਬੜੇ ਦਾਅਵੇਦਾਰ ਆਏ। ਔਰ ਉਹਨਾਂ ਦਾਅਵੇਦਾਰ ਕਿਉਂ ਨਾ ਆਣ, ਕੌਣ ਨਹੀਂ ਆਪਣੀ ਪੂਜਾ ਕਰਾਣੀ ਚਾਹੁੰਦਾ? ਹਰ ਕੋਈ ਚਾਹੁੰਦਾ ਮੇਰੀ ਪੂਜਾ ਹੋਵੇ, ਧਨ ਦੌਲਤ ਦੇ ਢੇਰ ਲੱਗਣ, ਲੋਕ ਮੇਰੇ ਅੱਗੇ ਪਿੱਛੇ ਤੁਰਨ, ਹਰ ਕੋਈ ਪੂਜਾ ਕਰਾਣੀ ਚਾਹੁੰਦਾ, ਮੇਰੇ ਸਿਰ ਤੇ ਚੌਰ ਛਤਰ ਝੂਲੇ। ਗੁਰੂ ਨਾਨਕ ਸਾਹਿਬ ਪਿਆਨੇ ਤੋਂ ਲੈ ਕੇ ਗੁਰੂ ਅੰਗਦ ਦੇਵ ਪਾਤਸ਼ਾਹ, ਗੁਰੂ ਅਰਜਨ ਦੇਵ ਪਾਤਸ਼ਾਹ ਤੱਕ ਗੁਰਤਾ ਗੱਦੀ ਤੇ ਬਹਿਣ ਵਾਸਤੇ ਅਨੇਕਾਂ ਦਾਅਵੇਦਾਰ ਆਏ, ਅਸੀਂ ਗੁਰੂ ਬਣਨੇ। ਪਰ ਜਦੋਂ ਦੁਨੀਆ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਉੱਬਲਦੀ ਦੇਗ 'ਚ ਉਬਾਲੇ ਖਾਂਦਿਆਂ ਦੇਖਿਆ, ਜਦੋਂ ਸੰਸਾਰ ਨੇ ਪੰਚਮ ਗੁਰਦੇਵ ਨੂੰ ਤੱਤੀ ਤਵੀ ਤੇ ਬੈਠ ਸੀਸ ਤੇ ਗਰਮ ਰੇਤ ਪਵਾਉਂਦਿਆਂ ਦੇਖਿਆ, ਉਦੋਂ ਲੋਕਾਂ ਨੇ ਮੂੰਹ 'ਚ ਉਂਗਲਾਂ ਪਾ ਲਈਆਂ ਹੈ, ਗੁਰੂ ਬਣਨ ਵਾਲੇ ਨੂੰ ਧਰਮ ਕੌਮ ਤੋਂ ਕੁਰਬਾਨ ਵੀ ਹੋਣਾ ਪੈਂਦਾ ਹੈ, ਉਹਨੂੰ ਤਸੀਹੇ ਵੀ ਝੱਲਣੇ ਪੈਂਦੇ ਨੇ। ਤੇ ਪੰਚਮ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਇਤਿਹਾਸ ਗਵਾਹ ਹੈ, ਇੱਕ ਵੀ ਦਾਅਵੇਦਾਰ ਸਾਹਮਣੇ ਨਹੀਂ ਆਇਆ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਤੋਂ ਬਾਅਦ ਮੈਂ ਗੁਰੂ ਬਣਨਾ ਹੈ, ਇੱਕ ਵੀ ਦਾਅਵੇਦਾਰ ਨਹੀਂ ਹੈ। ਉਦੋਂ ਮਹਾਂਬਲੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਗੁਰਤਾ ਗੱਦੀ ਤੇ ਬੈਠੇ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਤੋਂ ਬਾਅਦ ਥੋੜੀ ਸ਼ਾਂਤੀ ਹੋਈ, ਠੰਡ ਠੇਰ ਹੋਈ। ਗੁਰੂ ਹਰਿ ਸਾਹਿਬ ਪਾਤਸ਼ਾਹ ਦਾ ਸਮਾਂ ਆਇਆ, ਫਿਰ ਦਾਅਵੇਦਾਰ ਆਣੇ ਸ਼ੁਰੂ ਹੋਏ। ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਵੇਲੇ ਕਈ ਦਾਅਵੇਦਾਰ ਬਣੇ, ਅਸੀਂ ਗੁਰੂ ਨਾਨਕ ਦੀ ਗੱਦੀ ਤੇ ਬਹਿਣਾ, ਅਸੀਂ ਗੁਰੂ ਬਣਨਾ। ਗੁਰੂ ਤੇਗ ਬਹਾਦਰ ਸਾਹਿਬ ਦੇ ਸਮੇਂ ਤੱਕ ਤੇ ਕਈ ਮੰਜੀਆਂ ਲੱਗ ਗਈਆਂ ਗੁਰੂਆਂ ਦੀਆਂ। ਪਰ ਜਦੋਂ ਦੁਨੀਆ ਨੇ ਦੇਖਿਆ ਕਿਸੇ ਦੂਜੇ ਦੇ ਧਰਮ ਦੀ ਖਾਤਰ ਵੀ ਗੁਰੂ ਨਾਨਕ ਦੇ ਘਰ ਨੂੰ ਸਿਰ ਧੜ ਦੀ ਬਾਜ਼ੀ ਲਾਣੀ ਪੈਂਦੀ ਹੈ, ਸ਼ਹਾਦਤ ਦੇਣੀ ਪੈਂਦੀ ਹੈ, ਜਦੋਂ ਦੁਨੀਆ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਚਾਂਦਨੀ ਚੌਂਕ ਸੀਸ ਦਾ ਸ਼ਹਾਦਤ ਦਿੰਦਿਆਂ ਸਿਰ ਧੜ ਦੀ ਬਾਜ਼ੀ ਲਾਂਦਿਆਂ ਦੇਖਿਆ, ਉਦੋਂ ਇੱਕ ਵੀ ਦਾਅਵੇਦਾਰ ਸਾਹਮਣੇ ਨਹੀਂ ਸੀ ਆਇਆ ਕਿ ਗੁਰੂ ਤੇਗ ਬਹਾਦਰ ਸਾਹਿਬ ਤੋਂ ਬਾਅਦ ਮੈਂ ਗੁਰੂ ਬਣਨਾ ਹੈ, ਇੱਕ ਵੀ ਨਹੀਂ ਆਇਆ। ਉਦੋਂ ਮਹਾਂਬਲੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ।
ਇਸੇ ਤਰ੍ਹਾਂ ਪੰਜਾਬ ਦੀ ਧਰਤੀ ਵੱਲ ਦੇਖੋ, ਉੱਨੀ ਸੌ ਚੁਰਾਸੀ ਤੋਂ ਲੈ ਕੇ ਚੁਰਾਨਵੇਂ ਤੱਕ ਪੰਜਾਬ ਦੀ ਧਰਤੀ ਅੱਗ ਬਲੀ। ਪੰਦਰਾਂ ਤੋਂ ਲੈ ਕੇ ਪੈਂਤੀ ਸਾਲ ਦੇ ਨੌਜਵਾਨਾਂ ਨੂੰ ਚੁਣ ਚੁਣ ਕੇ ਖਤਮ ਕੀਤਾ ਗਿਆ। ਪਿੰਡਾਂ ਦੇ ਪਿੰਡ ਖਾਲੀ ਕਰ ਦਿੱਤੇ। ਦਸ ਦਸ ਸਾਲ ਵਿਆਹ ਵੀ ਨਹੀਂ ਪਿੰਡਾਂ 'ਚ ਹੋਏ, ਨੌਜਵਾਨ ਹੀ ਨਹੀਂ ਸੀ। ਸਵਾ ਦੋ ਲੱਖ ਤੋਂ ਵੱਧ ਨੌਜਵਾਨਾਂ ਨੂੰ ਖਤਮ ਕੀਤਾ ਗਿਆ। ਪੰਜਾਬ ਦੀ ਧਰਤੀ ਪੱਚੀ ਸੌ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਨੂੰ ਅੱਗ ਲਾ ਕੇ ਸਾੜਿਆ ਗਿਆ, ਗੁਰਦੁਆਰਿਆਂ ਨੂੰ ਅੱਗ ਲਾ ਸਾੜਿਆ ਗਿਆ। ਜਦੋਂ ਪੰਜਾਬ ਦੀ ਧਰਤੀ ਅੱਗ ਬਲਦੀ ਹੈ, ਉਦੋਂ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਸਿਰਫ ਧਰਮੀ ਫੌਜੀਆਂ ਨੇ ਬੈਰਕਾਂ ਛੱਡੀਆਂ, ਗੁਰੂ ਕੀਆਂ ਲਾਡਲੀਆਂ ਫੌਜਾਂ ਵੀ ਪਲੰਘਾਂ ਮੰਜਿਆਂ ਥੱਲੇ ਵੜ ਗਈਆਂ, ਕੋਈ ਸਾਹਮਣੇ ਨਹੀਂ ਆਇਆ। ਗੁਰੂ ਗ੍ਰੰਥ ਸਾਹਿਬ ਨੇ ਉਦੋਂ ਸਾਡੀ ਅਗਵਾਈ ਕੀਤੀ। ਚੁਰਾਨਵੇਂ ਤੋਂ ਬਾਅਦ ਜਦੋਂ ਫਿਰ ਪੰਜਾਬ ਦੀ ਧਰਤੀ ਠੰਡ ਠੇਰ ਹੋਣੀ ਸ਼ੁਰੂ ਹੋਈ, ਸ਼ਾਂਤੀ ਹੋਣ ਲੱਗੀ, ਤੇ ਕਈ ਪਖੰਡੀ ਗੁਰੂ ਖੁੰਭਾਂ ਵਾਂਗੂ ਪੰਜਾਬ ਦੀ ਧਰਤੀ ਤੇ ਉੱਗਣ ਲੱਗ ਪਏ। ਕਿਤੇ ਕੋਈ ਢੱਕੀ ਸਾਧ ਆ ਗਿਆ, ਕਿਤੇ ਕੋਈ ਭਨਿਆਰਾ ਆ ਗਿਆ, ਕਿਤੇ ਸੌਦਾ ਸਾਧ ਆ ਗਿਆ, ਕਿਤੇ ਕੋਈ ਆਸ਼ੂਤੋਸ਼ ਆ ਗਿਆ। ਖੰਭਾਂ ਦੇ ਖੁੰਭਾਂ ਵਾਂਗੂ ਉੱਗਣੇ ਸ਼ੁਰੂ ਹੋ ਗਏ। ਹਰ ਪੰਜਾਬ ਦੇ ਸ਼ਹਿਰ, ਹਰ ਗਲੀ, ਹਰ ਮੁਹੱਲੇ, ਹਰ ਪਿੰਡ ਦੇ ਵਿੱਚ ਇਹਨਾਂ ਦੇ ਡੇਰੇ ਪਨਪਣੇ ਸ਼ੁਰੂ ਹੋ ਗਏ। ਡੇਰਾਵਾਦ ਇੱਕ ਬੜੀ ਭਿਆਨਕ ਸਮੱਸਿਆ ਹੈ ਸਿੱਖ ਕੌਮ ਦੇ ਸਾਹਮਣੇ। ਜਣਾ ਖਣਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੁਰਤਾ ਗੱਦੀ ਆਪਣੀ ਲਾ ਕੇ ਗੱਦੀ ਬੈਠਣਾ ਸ਼ੁਰੂ ਹੋ ਗਿਆ। ਗੁਰੂ ਨਾਨਕ ਦੀ ਸੰਗਤ ਨੂੰ ਪੈਰਾਂ 'ਚ ਬਿਠਾਉਣ ਲੱਗ ਪਿਆ। ਔਰ ਕਮਾਲ ਦੀ ਗੱਲ, ਪੰਜਾਬ ਦੀ ਧਰਤੀ ਤੇ ਬਾਰਾਂ ਸਾਢੇ ਬਾਰਾਂ ਹਜ਼ਾਰ ਪਿੰਡ ਨੇ, ਤੇ ਜਿਹਦੇ ਵਿੱਚੋਂ ਸੋਲਾਂ ਹਜ਼ਾਰ ਦੇ ਕਰੀਬ ਰਜਿਸਟਰਡ ਸਾਧਾਂ ਦੇ ਡੇਰੇ ਨੇ, ਤੇ ਜਿਹੜੇ ਰਜਿਸਟਰਡ ਨਹੀਂ ਉਹਨਾਂ ਦੀ ਗਿਣਤੀ ਕੋਈ ਨਹੀਂ ਹੈ। ਤੇ ਇਹਨਾਂ ਰਜਿਸਟਰਡ ਡੇਰਿਆਂ ਦੇ ਹੱਥ ਇੱਕ ਇੱਕ ਪਿੰਡ ਆਉਂਦਾ ਹੈ, ਜੇ ਇੱਕ ਇੱਕ ਪਿੰਡ ਵੀ ਸੰਭਾਲ ਲੈਣ ਪੰਜਾਬ ਦਾ। ਮੋਗੇ ਦੇ ਨੇੜੇ ਕਿਸੇ ਪਿੰਡ ਦੇ ਵਿੱਚ ਦੂਸਰੀ ਕਲਾਸ ਵਿੱਚ ਪੜ੍ਹਨ ਵਾਲਾ ਬੱਚਾ, ਇਹ ਘਟਨਾ ਤਿੰਨ ਚਾਰ ਸਾਲ ਪੁਰਾਣੀ ਹੈ, ਦੂਸਰੀ ਕਲਾਸ ਵਿੱਚ ਪੜ੍ਹਨ ਵਾਲਾ ਬੱਚਾ ਦੁਪਹਿਰ ਦੀ ਛੁੱਟੀ ਸਮੇਂ ਰਿਸੈਸ ਦੇ ਟਾਈਮ ਦੁਕਾਨਦਾਰ ਦੇ ਕੋਲ ਗਿਆ, ਦੋ ਰੁਪਏ ਸਾਹਮਣੇ ਰੱਖੇ, ਜੇਬ ਖਰਚੀ, ਟੌਫੀਆਂ ਚਾਹੀਦੀਆਂ ਨੇ। ਦੁਕਾਨਦਾਰ ਨੇ ਟੌਫੀਆਂ ਦਿੱਤੀਆਂ, ਨਾਲ ਇੱਕ ਚਮਕੀਲੀ ਪੁੜੀ ਦੇ ਦਿੱਤੀ, ਲੈ ਵੀ ਖਾ ਲਈ। ਦੂਸਰੇ ਦਿਨ ਫਿਰ ਉਹ ਬੱਚਾ ਆਇਆ, ਦੋ ਰੁਪਏ ਲੈ ਕੇ ਦੁਕਾਨਦਾਰ ਸਾਹਮਣੇ ਰੱਖੇ, ਮੈਨੂੰ ਟੌਫੀਆਂ ਚਾਹੀਦੀਆਂ ਨੇ। ਦੁਕਾਨਦਾਰ ਨੇ ਟੌਫੀਆਂ ਦਿੱਤੀਆਂ, ਚਮਕੀਲੀ ਪੁੜੀ ਨਾਲ ਫਿਰ ਦੇ ਦਿੱਤੀ, ਲੈ ਵੀ ਖਾ ਲਈ। ਰੋਜ਼ ਦਾ ਸਿਲਸਿਲਾ ਚੱਲ ਪਿਆ। ਬੱਚਾ ਰੋਜ਼ ਦੋ ਰੁਪਏ ਰੱਖਦਾ, ਨਾਲ ਟੌਫੀਆਂ ਮਿਲ ਜਾਂਦੀਆਂ ਨੇ, ਨਾਲ ਚਮਕੀਲੀ ਪੁੜੀ ਮੁਫਤ ਵਿੱਚ ਮਿਲ ਜਾਂਦੀ ਹੈ। ਮਹੀਨਾ ਕੁ ਚੱਲਿਆ। ਅੱਜ ਫਿਰ ਛੋਟਾ ਬੱਚਾ ਆਇਆ, ਦੋ ਰੁਪਏ ਰੱਖੇ, ਦੁਕਾਨਦਾਰ ਨੇ ਟੌਫੀਆਂ ਦਿੱਤੀਆਂ, ਚਮਕੀਲੀ ਪੁੜੀ ਨਹੀਂ ਦਿੱਤੀ। ਤੇ ਬੱਚਾ ਆਖਦਾ, ਅੰਕਲ ਉਹ ਚਮਕੀਲੀ ਪੁੜੀ ਨਹੀਂ ਮਿਲੀ। ਦੁਕਾਨਦਾਰ ਆਖਦਾ ਵੀ ਉਹ ਐਵੇਂ ਫ੍ਰੀ ਦੀ ਨਹੀਂ, ਤਿੰਨ ਰੁਪਏ ਦੀ ਹੈ।
ਤੇ ਬੱਚਾ ਆਖਦਾ ਆਪਣੀਆਂ ਟੌਫੀਆਂ ਵਾਪਸ ਲੈ ਲਓ, ਉਹ ਚਮਕੀਲੀ ਪੁੜੀ ਮੈਨੂੰ ਦੇ ਦਿਓ, ਇੱਕ ਰੁਪਿਆ ਬਾਕੀ ਕੱਲ੍ਹ ਦੇ ਦੇਵਾਂਗਾ। ਹੁਣ ਰੋਜ਼ ਉਹ ਤਿੰਨ ਰੁਪਏ ਲੈ ਕੇ ਆਏਗਾ, ਭਾਵੇਂ ਚੋਰੀ ਕਰੇ, ਭਾਵੇਂ ਡਾਕਾ ਮਾਰੇ, ਭਾਵੇਂ ਖੋਹ ਕੇ ਲਿਆਏ, ਭਾਵੇਂ ਕਿਤੋਂ ਲਿਆਏ, ਤਿੰਨ ਰੁਪਏ ਤੋਂ ਉਹਦਾ ਨਸ਼ਾ ਸ਼ੁਰੂ ਹੋਣਾ, ਤਿੰਨ ਤੋਂ ਤਿੰਨ ਸੌ, ਤਿੰਨ ਸੌ ਤੋਂ ਤਿੰਨ ਹਜ਼ਾਰ ਤੱਕ ਚਲਦੇ ਚਲਾ ਜਾਣਾ, ਜਿੰਨਾ ਚਿਰ ਘਰ ਘੱਟ ਨਹੀਂ ਵਿਕ ਜਾਂਦੇ। ਨਸ਼ੇ ਪੰਜਾਬ ਦੇ ਘਰ ਘਰ ਪਹੁੰਚੇ ਹੋਏ ਨੇ ਤੇ ਇੱਕ ਇੱਕ ਸਾਧ ਦੇ ਹਿੱਸੇ ਇੱਕ ਇੱਕ ਪਿੰਡ ਆਉਂਦਾ। ਜੇ ਉਹ ਪ੍ਰਚਾਰ ਨਾ ਵੀ ਕਰਨ, ਲੋਕਾਂ ਨੂੰ ਘੱਟੋ ਘੱਟ ਨਸ਼ਿਆਂ ਤੋਂ ਬਚਾ ਲੈਣ। ਜੇ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਹੀ ਨਹੀਂ ਬਚਾ ਸਕਦੇ, ਇਹੋ ਜਿਹੇ ਸਾਧਾਂ ਨੂੰ ਰਗੜ ਕੇ ਅਸੀਂ ਫੋੜੇ ਤੇ ਬੰਨਣਾ, ਫਿਰ ਫਿਰ ਸਾਡੇ ਕੋਲ ਕੋਈ ਲਾਭ ਨਹੀਂ ਇਹਨਾਂ ਦਾ। ਹਾਂ, ਉਹਨਾਂ ਦੀਆਂ ਕੋਠੀਆਂ, ਉਹਨਾਂ ਦੀਆਂ ਆਸ਼ਰਮ ਬਿਲਡਿੰਗਾਂ ਦਿਨੋਂ ਦਿਨ ਵੱਧ ਰਹੀਆਂ ਨੇ, ਕਈ ਏਕੜਾਂ ਜ਼ਮੀਨ ਗ੍ਰਹਿਸਤੀਆਂ ਦੇ ਘਰ ਢਾਹ ਢਾਹ ਕੇ ਉਹਨਾਂ ਦੇ ਨਾਲ ਜੁੜ ਰਹੀਆਂ ਨੇ, ਉਹ ਦਿਨੋਂ ਦਿਨ ਅਮੀਰ ਹੋ ਰਹੇ ਨੇ। ਪੰਜਾਬ ਦਿਨੋਂ ਦਿਨ ਹੋਰ ਗਰੀਬ ਹੋ ਰਿਹਾ ਹੈ, ਗਰੀਬ ਆਦਮੀ ਹੋਰ ਗਰੀਬ ਹੋ ਰਿਹਾ ਹੈ। ਇਹਦੇ ਨਾਲ ਨਾਲ ਹੋਰ ਕੀ ਹੋਇਆ? ਰਹਿੰਦੀ ਖੁੰਦੀ ਕਸਰ ਐਸ ਜੀ ਪੀ ਸੀ ਨੇ ਕੱਢ ਦਿੱਤੀ। ਗੁਰਪੁਰਬ ਦੀਆਂ ਤਰੀਕਾਂ ਐਸੀਆਂ ਫੇਰ ਬਦਲ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਸਾਧਾਂ ਦੇ ਜਨਮ ਦਿਨ, ਬਰਸੀਆਂ ਦੀਆਂ ਤਰੀਕਾਂ ਯਾਦ ਨੇ, ਗੁਰਪੁਰਬ ਦੀਆਂ ਤਰੀਕਾਂ ਭੁੱਲ ਗਈਆਂ। ਗੁਰੂ ਨਾਲ ਟੁੱਟਣੇ ਸ਼ੁਰੂ ਹੋ ਗਏ, ਸਾਧਾਂ ਨਾਲ ਜੁੜਨੇ ਸ਼ੁਰੂ ਹੋ ਗਏ। ਹਰ ਪਰਿਵਾਰ ਦਾ ਆਪਣਾ ਇੱਕ ਫੈਮਿਲੀ ਬਾਬਾ ਹੈ। ਗੁਰਪੁਰਬ ਭੁੱਲ ਗਏ, ਸ਼ਹੀਦਾਂ ਦੇ ਸਾਨੂੰ ਦਿਹਾੜੇ ਭੁੱਲ ਗਏ। ਹਾਂ, ਬਰਸੀਆਂ ਯਾਦ ਨੇ, ਮੱਸਿਆ ਪੁੰਨਿਆ ਸਾਨੂੰ ਯਾਦ ਨੇ। ਇੱਕ ਕੰਮ ਨਾਲ ਨਾਲ ਹੋਰ ਹੋਇਆ, ਬੜਾ ਖਤਰਨਾਕ ਰੁਝਾਨ ਹੈ ਇਹ। ਸਿੱਖਾਂ ਦੇ ਘਰਾਂ ਚੋਂ ਗੁਰਬਾਣੀਆਂ ਦੀਆਂ ਕੈਸਟਾਂ ਉੱਡਣੀਆਂ ਸ਼ੁਰੂ ਹੋ ਗਈਆਂ, ਗੁਰਬਾਣੀ ਦੀ ਥਾਂ ਤੇ ਕੱਚੀਆਂ ਧਾਰਨਾ ਦੀਆਂ ਕੈਸਟਾਂ ਆ ਗਈਆਂ, ਗਾਣਿਆਂ ਗੀਤਾਂ ਦੀਆਂ ਕੈਸਟਾਂ ਆ ਗਈਆਂ। ਸਿੱਖ ਗੁਰਬਾਣੀ ਨਾਲ ਟੁੱਟ ਰਿਹਾ, ਕਵਿਤਾਵਾਂ ਦੇ ਨਾਲ ਜੁੜ ਰਿਹਾ। ਕਦੀ ਤਸਵੀਰਾਂ ਸਨ ਗੁਰੂ ਸਾਹਿਬਾਨਾਂ ਦੀਆਂ ਜਾਂ ਸ਼ਹੀਦਾਂ ਦੀਆਂ, ਹਾਲਾਂਕਿ ਮੂਰਤੀ ਪੂਜਾ ਦਾ ਵਿਧਾਨ ਨਹੀਂ, ਪਰ ਉਹਨਾਂ ਦੀ ਥਾਂ ਤੇ ਹੁਣ ਸਾਧਾਂ ਦੀਆਂ ਤਸਵੀਰਾਂ ਆ ਗਈਆਂ, ਐਕਟਰ ਹੀਰੋ ਹੀਰੋਇਨਾਂ ਦੀਆਂ ਤਸਵੀਰਾਂ ਸਾਡੇ ਘਰਾਂ ਵਿੱਚ ਆ ਗਈਆਂ। ਕੀ ਹੋਇਆ? ਅਸੀਂ ਟੁੱਟ ਗਏ। ਉਹਨਾਂ ਪਖੰਡੀਆਂ ਨੇ ਕੀ ਕੀਤਾ? ਸਾਡੇ ਸਿੱਖ ਪ੍ਰਚਾਰਕਾਂ ਨੂੰ ਖਰੀਦ ਲਿਆ ਵੱਡੇ ਵੱਡੇ ਗੱਫੇ ਦੇ ਕੇ। ਉਹਦਾ ਕਾਰਨ ਕਿਉਂਕਿ ਪ੍ਰਚਾਰਕ ਜਿਹੜੇ ਨੇ ਗੁਰਦੁਆਰਿਆਂ ਦੇ ਵਿੱਚ ਤੇ ਉਹਨਾਂ ਦੇ ਘਰ ਪੂਰੇ ਨਹੀਂ ਹੁੰਦੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਬਲਕਿ ਨਜ਼ਰ ਹੁੰਦੀ ਕਿਤੇ ਉਹਦੀ ਮਾਇਆ ਜਿਹੜੀ ਨਾ ਪ੍ਰਚਾਰਕ ਦੀ, ਇਹ ਸਾਡੇ ਹਿੱਸੇ ਆ ਜਾਏ। ਜੇ ਉਹ ਮਾਇਆ ਨਹੀਂ ਦੇਣ ਨੂੰ ਤਿਆਰ ਤੇ ਉਹਦਾ ਟਾਈਮ ਕੱਟ ਦਿਓ। ਇਹ ਸਾਰਾ ਕੁਝ ਹੁੰਦਾ ਹੈ। ਇੱਕ ਸਿੱਖ ਪ੍ਰਚਾਰਕ ਨੂੰ ਮਿਲਣ ਵਾਸਤੇ ਗਿਆ ਮੈਂ, ਤੇ ਜਦੋਂ ਜਾ ਮਿਲਿਆ, ਫਤਿਹ ਬੁਲਾਈ, ਆਖਦਾ ਵੀ ਤੁਸੀਂ ਤੇ ਆਖਦੇ ਸੀ ਹੁਣੇ ਆ ਰਹੇ ਹਾਂ, ਪੰਜਾਂ ਮਿੰਟਾਂ 'ਚ ਅੱਧਾ ਘੰਟਾ ਲਾ ਦਿੱਤਾ। ਮੈਂ ਕਿਹਾ ਵੀ ਮੈਂ ਲੰਗਰ ਛਕਣ ਬੈਠ ਗਿਆ ਸੀ। ਆਂਦਿਆਂ ਸਾਰ ਥੋੜਾ ਨਾਰਾਜ਼ ਹੋਇਆ ਮੇਰੇ ਤੇ, ਨਾਰਾਜ਼ ਹੋ ਕੇ ਆਖਦਾ ਵੀ ਤੁਸੀਂ ਮੇਰਾ ਬੱਚਿਆਂ ਦਾ ਖੂਨ ਪੀਤਾ ਹੈ। ਮੈਂ ਕਿਹਾ ਜੀ ਉਹ ਕਿਵੇਂ, ਜੇ ਮੈਂ ਕੋਈ ਗਲਤੀ ਕੀਤੀ ਤੇ ਮੁਆਫੀ ਮੰਗ ਲੈਣਾ ਤੇਰੇ ਤੋਂ। ਕਹਿਣ ਲੱਗਾ ਨਹੀਂ, ਤੂੰ ਮੇਰੇ ਬੱਚਿਆਂ ਦਾ ਖੂਨ ਪੀ ਕੇ ਆਇਆ ਹੈ। ਪੁੱਛਿਆ ਦੱਸ ਤੇ ਸਹੀ ਕਿਵੇਂ ਖੂਨ ਪੀਤਾ ਹੈ?
ਮੈਂ ਕੋਈ ਗਲਤੀ ਕੀਤੀ ਹੋਵੇ ਤੇਰੇ ਤੋਂ ਖਿਮਾ ਮੰਗ ਲੈਣਾ, ਮਾਫੀ ਮੰਗ ਲੈਣਾ, ਖੂਨ ਕਿਵੇਂ ਪੀਤਾ? ਉਹ ਕਹਿਣ ਲੱਗਾ, ਜਿਹੜਾ ਤੂੰ ਲੰਗਰ ਛਕ ਕੇ ਆਇਆ ਨਾ, ਮੈਂ ਜਿਹੜਾ ਪ੍ਰਚਾਰ ਕਰਕੇ ਆਇਆ, ਮੇਰੀ ਮਾਇਆ ਪ੍ਰਬੰਧਕਾਂ ਨੇ ਚੁੱਕ ਕੇ ਲੰਗਰ ਵਿੱਚ ਪਾ ਦਿੱਤੀ, ਮੇਰੇ ਬੱਚਿਆਂ ਦਾ ਖੂਨ, ਘਰ ਦੀ ਮੋਰਗੇਜ ਦੇਣੀ ਸੀ, ਬੱਚਿਆਂ ਲਈ ਰੋਟੀ ਦਾ ਪ੍ਰਬੰਧ ਕਰਨਾ ਸੀ, ਅਜੇ ਇਲੈਕਟ੍ਰੀਸਿਟੀ ਬਿੱਲ ਦੇਣਾ ਸੀ, ਉਹ ਸਾਰੇ ਰਹਿ ਗਏ, ਮੇਰੇ ਬੱਚਿਆਂ ਦਾ ਖੂਨ ਜਿਹੜਾ ਨਾ ਉਹ ਬਣ ਗਿਆ ਤੇ ਮੇਰਾ ਖੂਨ ਬੱਚਿਆਂ ਦਾ ਖੂਨ ਪੀ ਕੇ ਆਇਆ। ਮੈਂ ਕਿਹਾ ਚੱਲ ਦੋ ਚਾਰ ਪੌਂਡ ਤੈਨੂੰ ਮੈਂ ਆਪਣੇ ਕੋਲੋਂ ਦੇ ਦਿੰਦਾ, ਥੋੜਾ ਖੂਨ ਵਾਪਸ ਆ ਜਾਏ ਤੇਰੇ ਬੱਚਿਆਂ ਦਾ। ਇਹ ਤੋਂ ਵੱਧ ਮੈਂ ਕੀ ਕਰ ਸਕਦਾ ਵਾਂ? ਜਿਹੜੀ ਕੌਮ ਆਪਣੇ ਪ੍ਰਚਾਰਕਾਂ ਨੂੰ ਨਹੀਂ ਸੰਭਾਲ ਸਕੀ, ਉਹ ਆਸ ਕਦੀ ਨਾ ਕਰੇ ਸਾਡੀ ਕੌਮ ਦਾ ਪ੍ਰਚਾਰ ਹੋ ਜਾਏ। ਤੇ ਜਿਹੜੇ ਪ੍ਰਚਾਰਕ ਸੱਚ ਬੋਲਦੇ ਨੇ, ਸੱਚ ਦੇ ਸਿਧਾਂਤ ਤੇ ਖੜੇ ਨੇ, ਉਹਨਾਂ ਨੂੰ ਕਈ ਵਾਰੀ ਇੰਨੀ ਕੀਮਤ ਤਾਰਨੀ ਪੈ ਜਾਂਦੀ ਹੈ ਜਿਹਦਾ ਹਿਸਾਬ ਕੋਈ ਨਹੀਂ ਹੈ। ਵੀਕਾਂ ਤੇ ਚਲੋ ਕੱਟੀਆਂ ਹੀ ਜਾਂਦੀਆਂ ਨੇ, ਜਿਹੜੀਆਂ ਧਮਕੀਆਂ ਉਹ ਵੱਖਰੀਆਂ ਮਿਲਦੀਆਂ ਨੇ। ਤੇ ਜਿਹੜੀ ਕੌਮ ਪ੍ਰਚਾਰਕਾਂ ਨੂੰ ਨਾ ਸੰਭਾਲ ਸਕੇ, ਕੀ ਹੁੰਦਾ ਹੈ? ਉਦੋਂ ਫਿਰ ਪ੍ਰਚਾਰਕ ਪਖੰਡੀ ਸਾਧਾਂ ਵੱਲੋਂ ਖਰੀਦ ਲਏ ਜਾਂਦੇ ਨੇ, ਉਹਨਾਂ ਨੂੰ ਵੱਡੇ ਵੱਡੇ ਗੱਫੇ ਦਿੱਤੇ ਜਾਂਦੇ ਨੇ। ਫਿਰ ਉਹ ਪ੍ਰਚਾਰਕ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਨਾ ਛੱਡ ਕੇ ਫਿਰ ਉਹਨਾਂ ਸਾਧਾਂ ਦਾ ਪ੍ਰਚਾਰ ਕਰਨ ਲੱਗ ਜਾਂਦੇ ਨੇ। ਇਹ ਸਾਡੀ ਕੌਮ ਦੀ ਹਾਲਤ ਹੈ। ਔਰ ਯਾਦ ਰੱਖਿਓ, ਇਹਦੇ ਨਾਲ ਨਾਲ ਉਹਨਾਂ ਪਖੰਡੀ ਸਾਧਾਂ ਨੇ ਸਿੱਖ ਕੌਮ ਨੂੰ ਰੱਜ ਕੇ ਲੁੱਟਿਆ, ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ, ਗੁਰੂ ਗ੍ਰੰਥ ਸਾਹਿਬ ਦੀ ਓਟ ਲੈ ਕੇ ਲੁੱਟਿਆ। ਉਹ ਕਿਵੇਂ? ਉਹਨਾਂ ਨੇ ਆਪਣੇ ਡੇਰਿਆਂ ਤੇ ਗੁਰਬਾਣੀ ਦਾ ਵੀ ਪ੍ਰਕਾਸ਼ ਕੀਤਾ ਹੈ। ਉਹਨਾਂ ਨੂੰ ਪਤਾ ਹੈ ਅਸੀਂ ਸਿੱਧਾ ਕੌਮ ਨੂੰ ਨਹੀਂ ਲੁੱਟ ਸਕਦੇ, ਸਾਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਰੱਖਣਾ ਪਏਗਾ। ਉਹ ਸਿੱਖਾ ਕਿੱਥੇ ਗੂੜ੍ਹੀ ਨੀਂਦ ਸੌਂ ਗਿਆ ਹੈ। ਦੁਸ਼ਮਣਾਂ ਨੂੰ ਇਸ ਗੱਲ ਦਾ ਪਤਾ ਚੱਲ ਗਿਆ ਕਿ ਗੁਰਬਾਣੀ ਦਾ ਆਸਰਾ ਲਏ ਬਿਨਾਂ ਅਸੀਂ ਲੁੱਟ ਨਹੀਂ ਸਕਦੇ। ਉਹਨਾਂ ਵੱਡੇ ਵੱਡੀਆਂ ਬਿਲਡਿੰਗਾਂ ਉਸਾਰ ਲਈਆਂ, ਪਰ ਸਿੱਖਾ ਤੂੰ ਗੁਰਬਾਣੀ ਨਾਲ ਟੁੱਟ ਗਿਆ, ਤੂੰ ਗੁਰੂ ਦੇ ਨੇੜੇ ਵੀ ਬੈਠਣ ਨੂੰ ਤਿਆਰ ਨਹੀਂ। ਛੋਟੀ ਜਿਹੀ ਗੱਲ ਕਹਿ ਕੇ ਸਮਾਪਤੀ ਕਰਾਂ। ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ ਸ਼ਹੀਦ ਹੋਏ। ਸਤਿਗੁਰੂ ਕੋਲ ਇੰਨਾ ਵੀ ਸਮਾਂ ਨਹੀਂ ਸੀ ਸਾਹਿਬਜ਼ਾਦਿਆਂ ਦਾ ਸੰਸਕਾਰ ਕਰ ਦੇਣਾ, ਇੰਨਾ ਵੀ ਸਮਾਂ ਨਹੀਂ ਸੀ ਉਹਨਾਂ ਦੇ ਨਾਮ ਪਾਠ ਕਰਾ ਦੇਣਾ। ਸਾਰਿਆਂ ਰੁਝੇਵਿਆਂ ਚੋਂ ਸਮਾਂ ਕੱਢ ਕੇ ਸਤਿਗੁਰੂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਤਿਆਰ ਕਰਾਈ, ਮੇਰਾ ਖਾਲਸਾ ਨਾ ਕਿਤੇ ਭਟਕ ਜਾਏ। ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਸਮਾਂ ਕੱਢ ਕੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਵਾਇਆ, ਮੇਰਾ ਖਾਲਸਾ ਨਾ ਭਟਕ ਜਾਏ। ਉਹ ਸਿੱਖਾ ਅੱਜ ਸੁੱਖਾਂ ਦੀ ਜ਼ਿੰਦਗੀ ਭੋਗਦਿਆਂ ਤੇਰੇ ਕੋਲ ਇੰਨਾ ਵੀ ਸਮਾਂ ਨਹੀਂ ਹੈ ਕਿ ਜਿਹਨੂੰ ਗੁਰੂ ਕੂਕਦਿਆਂ ਨਹੀਂ ਥੱਕਦਾ, ਘੱਟੋ ਘੱਟ ਉਸ ਗੁਰਬਾਣੀ ਦਾ ਇੱਕ ਵਾਰ ਜ਼ਿੰਦਗੀ 'ਚ ਪਾਠ ਹੀ ਕਰ ਲਏ। ਤੇਰੇ ਕੋਲ ਤੇ ਸਹਿਜ ਪਾਠ ਕਰਨ ਦਾ ਵੀ ਸਮਾਂ ਨਹੀਂ ਬਚਿਆ। ਜਿਹਨੂੰ ਗੁਰੂ ਕੂਕਦਿਆਂ ਨਹੀਂ ਥੱਕਦਾ, ਕਦੀ ਜ਼ਿੰਦਗੀ ਵਿੱਚ ਉਸ ਗੁਰਬਾਣੀ ਦਾ ਪਾਠ ਵੀ ਕਰਕੇ ਦੇਖ ਲਈ। ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਰਹੇਗਾ, ਗੁਰਬਾਣੀ ਵਿੱਚੋਂ ਹੀ ਸਾਰੀਆਂ ਸਮੱਸਿਆਵਾਂ ਦਾ ਤੈਨੂੰ ਹੱਲ ਮਿਲ ਜਾਏਗਾ। ਗੁਰਬਾਣੀ ਨਾਲ ਜੁੜਿਆਂ ਸਾਰੇ ਹੱਲ ਮਿਲ ਜਾਣਗੇ। ਯਾਦ ਰੱਖਿਓ, ਸਿੱਖ ਕੌਮ ਨੂੰ ਨਾ ਤਲਵਾਰਾਂ ਮਾਰ ਸਕੀਆਂ, ਨਾ ਬੰਦੂਕਾਂ, ਨਾ ਤੋਪਾਂ ਦੇ ਗੋਲੇ ਖਤਮ ਕਰ ਸਕੇ। ਹਾਂ, ਇੱਕ ਥਾਂ ਤੇ ਆ ਕੇ ਸਿੱਖ ਦੀ ਮੌਤ ਹੋ ਜਾਂਦੀ ਹੈ, ਸਿੱਖ ਵੀ ਮਰ ਸਕਦਾ ਹੈ। ਸਿੱਖ ਕਦੋਂ ਮਰਦਾ ਹੈ? ਜਿਵੇਂ ਪਿਆਸੇ ਨੂੰ ਪਾਣੀ ਨਾ ਮਿਲੇ, ਪਾਣੀ ਖਣੋਂ ਤੜਪ ਕੇ ਦਮ ਤੋੜ ਦਿੰਦਾ ਹੈ। ਜਿਸ ਦਿਨ ਸਿੱਖ ਆਪਣੇ ਗੁਰੂ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟ ਜਾਂਦਾ ਹੈ, ਸਿੱਖ ਦੀ ਵੀ ਮੌਤ ਹੋ ਜਾਂਦੀ ਹੈ।
ਝੱਖੜ ਚਾਂਗੀ ਮੀਂਹ ਵਰਸੈ ਵੀ ਗੁਰ ਦੇਖਣ ਜਾਈ, ਸਮੁੰਦ ਸਾਗਰ ਹੋਵੈ ਬੋਖਾਰਾ ਗੁਰ ਸਿੱਖ ਲੰਘ ਗੁਰੂ ਪਹਿ ਜਾਈ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਜਿਵੇਂ ਪਿਆਸੇ ਨੂੰ ਪਾਣੀ ਨਾ ਮਿਲੇ ਮੌਤ ਹੁੰਦੀ ਹੈ, ਸਿੱਖ ਗੁਰ ਬਿਨ ਮਰ ਜਾਈ। ਜਿਸ ਦਿਨ ਸਿੱਖ ਗੁਰੂ ਨਾਲ ਟੁੱਟ ਜਾਂਦਾ ਹੈ, ਸਿੱਖ ਦੀ ਵੀ ਮੌਤ ਹੋ ਜਾਂਦੀ ਹੈ। ਸਤਿਗੁਰੂ ਕਿਰਪਾ ਕਰਨ ਅਸੀਂ ਨਵੇਂ ਸਾਲ ਦੇ ਵਿੱਚ ਗੁਰਬਾਣੀ ਨਾਲ ਜੁੜ ਜਾਈਏ। ਇਹ ਪ੍ਰਣ ਕਰੀਏ ਕਿ ਨਵਾਂ ਸਾਲ ਆਰੰਭ ਹੋ ਰਿਹਾ ਹੈ, ਇਸ ਸਾਲ ਦੇ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਵਿਚਾਰ ਕੇ ਅਰਥਾਂ ਸਮੇਤ ਸਾਰਾ ਪਾਠ ਕਰਨਾ ਹੈ ਤੇ ਇਸ ਬਾਣੀ ਤੋਂ ਜੀਵਨ ਦੇ ਲਈ ਸੇਧ ਲੈਣੀ ਹੈ ਕਿ ਸਾਡਾ ਜੀਵਨ ਕਿਵੇਂ ਦਾ ਹੋਣਾ ਚਾਹੀਦਾ ਹੈ। ਬੇਅੰਤ ਹੋਈਆਂ ਭੁੱਲਾਂ ਖਿਮਾ, ਕੋਟਾਨ ਕੋਟ ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ, ਸਮੂਹ ਸਾਧ ਸੰਗਤ ਪ੍ਰਬੰਧਕ ਜਨਾਂ ਦਾ, ਖਾਸ ਕਰ ਧੰਨਤਾ ਦੇ ਯੋਗ ਨੇ ਪ੍ਰਬੰਧਕ ਜਨ ਜਿਨ੍ਹਾਂ ਦਾ ਬੜਾ ਵਧੀਆ ਉਪਰਾਲਾ ਹੈ, ਸਿੱਖ ਚੈਨਲ ਦੇ ਰਾਹੀਂ ਘਰ ਘਰ ਗੁਰਬਾਣੀ ਗੁਰ ਇਤਿਹਾਸ ਸਿਧਾਂਤਕ ਵਿਚਾਰਾਂ ਨੂੰ ਪਹੁੰਚਾ ਰਹੇ ਨੇ। ਔਰ ਖਾਸ ਕਰ ਇਹ ਐਸੀ ਇੱਕ ਸਟੇਜ ਹੈ ਜਿੱਥੇ ਗੁਰਬਾਣੀ ਦੀ ਗੱਲ, ਗੁਰਮਤਿ ਦੀ ਗੱਲ ਸੱਚ ਦੇ ਨਾਲ ਬੜੀ ਦਲੇਰੀ ਨਾਲ ਬੋਲੀ ਜਾ ਸਕਦੀ ਹੈ, ਬਲਕਿ ਜਿੱਥੇ ਹੌਸਲਾ ਹੱਲਾਸ਼ੇਰੀ ਮਿਲਦੀ ਹੈ ਕਿ ਗੁਰਬਾਣੀ ਦੇ ਵਿੱਚੋਂ ਗੱਲ ਕਰਿਓ, ਗੁਰਬਾਣੀ ਤੋਂ ਬਾਹਰ ਨਾ ਜਾਇਓ। ਇਸੇ ਸਟੇਜ ਤੋਂ ਦੁਨੀਆ ਦੇ ਕੋਨੇ-ਕੋਨੇ ਤੱਕ ਗੁਰਮਤਿ ਸਿਧਾਂਤ ਪਹੁੰਚਦੇ ਨੇ। ਇਸ ਕਰਕੇ ਪ੍ਰਬੰਧਕ ਜਨ ਖਾਸ ਕਰਕੇ ਧੰਨਵਾਦ ਦੇ ਪਾਤਰ ਨੇ। ਸਿੱਖ ਚੈਨਲ ਵੀ ਧੰਨਤਾ ਦਾ ਯੋਗ ਹੈ ਜਿਹੜਾ ਘਰ ਘਰ ਗੁਰਬਾਣੀ ਪਹੁੰਚਾ ਕੇ ਸਿੱਖੀ ਦੀ ਸੇਵਾ ਕਰ ਰਹੇ ਨੇ। ਬੇਅੰਤ ਹੋਈਆਂ ਭੁੱਲਾਂ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਨ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਲੁਧਿਆਣੇ ਵਾਲੇ, ਜਿਨ੍ਹਾਂ ਨੇ ਆਪ ਜੀ ਨੂੰ ਗੁਰਮਤਿ ਵਿਚਾਰਾਂ ਰਾਹੀਂ ਨਿਹਾਲ ਕੀਤਾ ਹੈ, ਜੋ ਕਿ ਆਉਣ ਵਾਲੇ ਸਮੇਂ ਅੰਦਰ ਸਾਡੇ ਕੌਮ ਅੰਦਰ ਬਹੁਤ ਸਾਰੀਆਂ ਚੁਣੌਤੀਆਂ ਨੇ, ਉਹਨਾਂ ਤੋਂ ਸਾਨੂੰ ਜਾਗਰੂਕ ਕੀਤਾ ਹੈ ਕਿ ਕਿਸ ਤਰ੍ਹਾਂ ਸਾਡੇ ਵਿੱਚ ਨਸ਼ੇ ਅਤੇ ਦਾਜ ਦਹੇਜ ਦੀ ਲਾਹਨਤ ਅਤੇ ਡੇਰਾਵਾਦ ਵੱਧ ਰਿਹਾ ਹੈ, ਉਸ ਤੋਂ ਜਾਗਰੂਕ ਹੋਣ ਦੀ ਬਹੁਤ ਹੀ ਲੋੜ ਹੈ। ਸੋ ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਸਮਾਂ ਥੋੜ੍ਹਾ ਜਿਹਾ ਬੱਚਿਆਂ ਦੇ ਦਾਰੇ ਲੈਣ ਕਰਕੇ ਖਿਮਾ ਦੇ ਜਾਚਕ ਹੈ, ਥੋੜ੍ਹਾ ਜਿਹਾ ਘੱਟ ਮਿਲਿਆ ਤੇ ਥੋੜ੍ਹੇ ਸਮੇਂ ਅੰਦਰ ਹੀ ਨਹੀਂ ਬਹੁਤ ਸਾਰੀਆਂ ਗੱਲਾਂ ਤੇ ਰਾਹੀਂ ਚਾਨਣਾ ਪਾਇਆ ਹੈ। ਸੋ ਭਾਈ ਸਾਹਿਬ ਦਾ ਧੰਨਵਾਦ ਹੈ।